ਉਹ ਤਿਆਗ ਕੌਣ ਕਰੇ ਮਾਇਆ ਦਾ? ਜੇ ਤਿਆਗ ਕਰੇ, ਦੋ ਚੀਜ਼ਾਂ ਦਾ ਤਿਆਗ ਕਰੂ ਕਰਨਾ ਪਊਗਾ। ਇੱਕ ਤਾਂ ਲੋਭ ਦਾ, ਮਾਇਆ ਦਾ, ਦੂਜੀ ਹੈ ਸਰਦਾਰੀ ਦਾ ਤਿਆਗ ਹੈ, ਦੁਨੀਆ ਦੀ ਵਡਿਆਈ ਦਾ, ਮਾਣ ਦਾ, ਸਨਮਾਨ ਦਾ ਤਿਆਗ। ਕਬੀਰ ਕਹਿੰਦਾ ਮਾਇਆ ਤਜੀ ਤੋਂ ਕਿਆ ਪਿਆ ਜੋ ਮਾਣ ਤਜਿਆ ਨਾ ਜਾਏ। ਜੇ ਮਾਣ ਖਾਤਰ ਮਾਇਆ ਤਜੀ ਹੈ, ਉਹ ਤਜਣਾ ਨਹੀਂ ਹੈ, ਉਹ ਵੀ ਤਜਣਾ ਨਹੀਂ ਹੈ। ਸਨਮਾਨ ਵਾਸਤੇ ਮਾਇਆ ਤਜੀ, ਉਹ ਵੀ ਤਜਣਾ ਨਹੀਂ ਹੈ। ਤਾਂ ਹੰਕਾਰ ਹੋ ਗਿਆ। ਇੱਕ ਗੁਣ ਕੀਤਾ, ਦੂਏ ਪਾਸੇ ਉਹਦਾ ਔਗਣ ਬਣ ਗਿਆ, ਹੰਕਾਰ ਬਣ ਗਿਆ। ਮਾਨ ਤਜਿਆ ਨਾ ਜਾਏ। ਮਾਨ ਮੁਨੀ ਮੁਨ ਬਰਗਲੇ, ਮਾਨ ਸਭੈ ਕੋ ਖਾਏ। ਤੈਨੂੰ ਮਾਨ ਖਾ ਜੂਗਾ। ਮਾਇਆ ਤੋਂ ਤਾਂ ਬਚੇ ਜਾਂਦਾ, ਮਾਨ ਤੋਂ ਬਚੇ ਨਹੀਂ ਸਕਦਾ, ਮਾਨ ਖਾਇਆ ਜਾਂਦਾ ਹੈ। ਹੰਕਾਰ ਉਹ ਤੋਂ ਵੱਡਾ ਔਗਣ ਹੈ, ਲੋਭ ਤੋਂ ਵੱਡਾ ਔਗਣ ਹੰਕਾਰ ਹੈ। ਉਹ ਲੋਭੀ ਦਾ ਕੋਈ ਦਾਨ ਵੀ ਕਰ ਦੂ, ਵਿੱਚੋਂ ਕੁਝ ਕਰ ਦੂ, ਹੰਕਾਰੀ ਤਾਂ ਹੰਕਾਰੀ ਜੋ ਵੀ ਕੁਝ ਕਰੂਗਾ ਉਹਦਾ ਹੰਕਾਰ ਬਣ ਜਾਣਾ। ਹੰਕਾਰੀ ਜੋ ਵੀ ਕੁਝ ਕਰੂਗਾ ਉਹਦਾ ਹੰਕਾਰ ਬਣ ਜਾਣਾ। ਜੇ ਭਲਾ ਕਰੂ ਉਹਦਾ ਵੀ ਹੰਕਾਰ ਬਣ ਜਾਣਾ।
ਸਦੀਵ ਸਰਬ ਠੌਰ ਮੈਂ ਵਿਸ਼ੇਖ ਆਨ ਮਾਨੀਐ।
ਵਿਸ਼ੇਸ਼ ਕਿਹੜੀ ਜਗ੍ਹਾ ਮੰਨ ਸਕਦੇ ਹਾਂ? ਕਿਸੇ ਜਗ੍ਹਾ ਨਹੀਂ ਵਿਸ਼ੇਸ਼ ਮੰਨ ਸਕਦੇ ਵੀ ਇੱਥੇ ਹੀ ਹੈ, ਇੱਥੇ ਹੈ ਨਹੀਂ। ਸਰਬਵਿਆਪੀ ਹੈ ਹਮੇਸ਼ਾ ਹੀ ਉਹ। ਅਸੀਂ ਅੰਨੇ ਆਨ ਹੁੰਦਾ, ਅੰਨੇ ਹੋਰ ਜਗ੍ਹਾ, ਹੋਰ ਜਗ੍ਹਾ ਵਿਸ਼ੇਸ਼ ਕਿਵੇਂ ਮੰਨ ਲਈਏ? ਆਨ ਹੁੰਦਾ ਅੰਨੇ ਦੂਸਰੀ ਜਗ੍ਹਾ। ਜਦ ਅਸੀਂ ਇਹ ਮੰਨਦੇ ਹਾਂ ਕਿ ਸਦੀਵ ਸਰਬ ਠੌਰ ਹੈ, ਫਿਰ ਹੋਰ ਜਗ੍ਹਾ ਅਸੀਂ ਖਾਸ ਕਿਵੇਂ ਮੰਨ ਲਾਂਗੇ ਵੀ ਇੱਥੇ ਹੁੰਦਾ ਹੈ?
ਵਿਸ਼ੇਸ਼ ਜਗ੍ਹਾ ਕਿਵੇਂ ਮੰਨ ਲਾ।
ਵੀ ਵਿਸ਼ੇਸ਼ ਜਗ੍ਹਾ ਅਸੀਂ ਕਿਵੇਂ ਮੰਨ ਲਾਂਗੇ ਵੀ ਇੱਥੇ ਹੁੰਦਾ? ਐ ਨਹੀਂ ਮੰਨ ਸਕਦੇ ਅਸੀਂ। ਇਹ ਹੈ ਇਹਦਾ ਮਤਲਬ।
ਨਾ ਜੰਤਰ ਮੈਂ ਨਾ ਤੰਤਰ ਮੈਂ ਨਾ ਮੰਤਰ ਵਸ ਆਵਈ।
ਜੰਤਰ ਮੰਤਰ ਤੰਤਰ ਨੂੰ ਦੇ ਤਰੀਕੇ ਨਾਲ ਉਹਨੂੰ ਵਸ ਨਹੀਂ ਕੀਤਾ ਜਾ ਸਕਦਾ। ਜੰਤਰ ਮੰਤਰ ਤੰਤਰ ਕੀ ਹੁੰਦਾ? ਜਿਹਦਾ ਜੰਤਰ ਮੰਤਰ ਤੰਤਰ ਹੋਵੇ ਨਾ ਦੇਵੀ ਦੇਵਤੇ ਦਾ, ਉਹ ਦੇਵੀ ਦੇਵਤੇ ਨੂੰ ਵਸ ਕਰੀਦਾ ਹੁੰਦਾ। ਜੰਤਰ ਮੰਤਰ ਤੰਤਰ ਵਾਲੇ ਤਾਂ ਸਗੋਂ ਦੇਵੀ ਦੇਵਤਿਆਂ ਨੂੰ ਆਪਣੇ ਵਸ ਕਰਦੇ ਹੁੰਦੇ ਨੇ ਵੀ ਦੇਵੀ ਦੇਵਤੇ ਸਾਡੇ ਅਧੀਨ ਹੋ ਕੇ ਨੌਕਰ ਵਾਂਗੂ ਕੰਮ ਕਰਨ ਸਾਡਾ। ਇਹ ਤਾਂ ਏਡੇ ਹੰਕਾਰੀ ਹੁੰਦੇ ਜੰਤਰ ਮੰਤਰ ਤੰਤਰ ਵਾਲੇ। ਜਿਹੜੇ ਸੰਤ ਵੀ ਜੰਤਰ ਮੰਤਰ ਤੰਤਰ ਦੀ ਗੱਲ ਕਰਦੇ ਨੇ, ਉਹ ਜਾਣਦੇ ਉਹ ਵੀ ਨੇ ਵੀ ਇਦਾਂ ਹੀ ਹੁੰਦਾ, ਪਰ ਪਬਲਿਕ ਦੱਸਦੇ ਨਹੀਂ ਵੀ ਫਿਰ ਤਾਂ ਪਬਲਿਕ ਸਾਡੇ ਖਿਲਾਫ ਹੋ ਜੂਗੀ। ਉਹਨੂੰ ਬਸ ਨਹੀਂ ਕੀਤਾ ਜਾ ਸਕਦਾ ਜੰਤਰ ਮੰਤਰ ਤੰਤਰ ਨਾਲ।
ਇੱਕ ਮਤ ਸਿਰਫ ਇਹ ਹੈ, ਦੂਜੀਆਂ ਮਤਾਂ 'ਚ ਇਹੀ ਹੈ। ਸਿੱਖ Gurmat ਨੂੰ ਛੱਡ ਕੇ ਬਾਕੀ ਮਤਾਂ ਸਭ ਬਸ 'ਚ ਕਰਦੀਆਂ ਨੇ। ਇਹ ਵੀ ਕਹਿੰਦੇ ਨੇ ਰੱਬ ਬਸ ਭਗਤਾਂ ਨੇ ਕੀਤਾ ਪ੍ਰੇਮ ਦੀਆਂ ਪਾ ਕੇ ਡੋਰੀਆਂ। ਇਹ ਇਹ ਵੀ ਕਹਿੰਦੇ ਨੇ ਸੰਤ। ਇਹਦਾ ਮਤਲਬ ਹੈ Sikhi ਤੋਂ ਦੂਰ ਲੈ ਕੇ ਜਾਣਾ ਚਾਹੁੰਦੇ ਨੇ। ਨੌ ਪ੍ਰੇਮ ਦਾ ਲੈਂਦੇ ਨੇ ਵਿੱਚ, ਤੁਸੀਂ ਉਹਦੇ ਖੇਤੀ ਕਰਾਉਣੀ ਲਿਜਾ ਕੇ ਕੀ ਕਰਾਉਣਾ, ਆਪਣੀ ਮਰਜ਼ੀ ਨਾਲ ਚਲਾਉਣਾ। ਇਹਦਾ ਮਤਲਬ ਹੈ ਪ੍ਰੇਮ ਦੀ ਡੋਰੀ ਪਾ ਕੇ ਤੁਸੀਂ ਉਹਦੀ ਮਰਜ਼ੀ ਨਾਲ ਕਿਉਂ ਨਹੀਂ ਚੱਲਦੇ?
ਤੇ ਨੱਥ ਪਾ ਲਈ ਫਿਰ।
ਨੱਥ ਪਾ ਕੇ ਉਹਦੇ ਆਪਣੀ ਮਰਜ਼ੀ ਨਾਲ ਚਲਾਉਣਾ ਚਾਹੁੰਦੇ ਹੋ। ਦੱਸਦੇ ਕਿਹਨੂੰ ਨੇ ਇਹ? ਤਾਂ ਹੀ ਨਰਕਾਂ ਦੇ ਅਧਿਕਾਰੀ ਲਿਖਿਆ ਇਹਨਾਂ ਨੂੰ। ਅੰਦਰੋਂ ਮਹਾ ਹਰਾਮੀ ਨੇ ਇਹ, ਸ਼ੈਤਾਨ ਨੇ। ਸ਼ੈਤਾਨ ਨਹੀਂ ਗਿਆ ਇਹਨਾਂ ਦੇ ਅੰਦਰੋਂ, ਤਾਂ ਮਹਾ ਸ਼ੈਤਾਨ ਨੇ। ਉੱਤੋਂ ਕੁਝ ਹੋਰ ਨੇ, ਅੰਦਰੋਂ ਕੁਝ ਹੋਰ ਨੇ। ਕਿੱਡੀ ਸ਼ੈਤਾਨੀ ਨਾਲ ਗੱਲ ਕਰਦੇ ਨੇ ਪ੍ਰੇਮ ਦੀਆਂ ਪਾ ਕੇ ਡੋਰੀਆਂ। ਖਾਣ ਪੀਣ ਨੂੰ ਉਹ ਦਿੰਦਾ, ਆਸਰੇ ਉਹਦੇ ਜਿਉਂਦੇ ਹੋ ਤੁਸੀਂ, ਉਹਦੇ ਨਾਲ ਕੀ ਪ੍ਰੇਮ ਕਰੋਗੇ? ਉਹਦੇ ਨਾਲ ਪ੍ਰੇਮ ਕਰੋ ਉਹਦੇ ਅਹਿਸਾਨਾਂ ਦਾ। ਅਹਿਸਾਨਾਂ ਦਾ ਕੋਈ ਪ੍ਰੇਮ ਨਹੀਂ ਨਾ। ਪ੍ਰੇਮ ਫੇਰ ਕਰਦੇ ਨੇ ਵੀ ਤੂੰ ਜੇ ਅੱਗੇ ਤਾਂ ਦਿੰਦਾ ਤਾਂ ਆਪਣੀ ਮਰਜ਼ੀ ਨਾਲ, ਹੁਣ ਤੇ ਸਾਡੀ ਮਰਜ਼ੀ ਨਾਲ। ਪ੍ਰੇਮ ਇਸ ਗੱਲ ਦਾ ਵੀ ਅੱਗੇ ਤਾਂ ਦਿੰਦਾ ਤਾਂ ਤੂੰ ਆਪਣੀ ਮਰਜ਼ੀ ਨਾਲ ਪਾਲਣਾ ਕਰਦਾ ਤਾ, ਹੁਣ ਕਰ ਸਾਡੀ ਮਰਜ਼ੀ ਨਾਲ ਪਾਲਣਾ। ਪ੍ਰੇਮ ਤਾਂ ਫਿਰ ਇਹ ਗੱਲ ਦਾ ਤੁਹਾਡਾ, ਹੋਰ ਕਿਹੜੀ ਗੱਲ ਦਾ ਪ੍ਰੇਮ ਹੈ? ਇਹ ਦੱਸਣ ਕਿਹੜੀ ਗੱਲ ਦਾ ਪ੍ਰੇਮ? ਇਹ ਤਾਂ ਸ਼ੈਤਾਨ ਨੇ ਪੂਰੇ, ਸ਼ੈਤਾਨ ਦੀਆਂ ਮੱਤਾਂ ਨੇ ਸਾਰੀਆਂ ਇਹ। ਸਖਤ ਸਖਤ ਬੜੇ ਸ਼ੈਤਾਨ ਦਾ ਨਾਮ ਹੈ। ਸਾਖਤ ਸ਼ੈਤਾਨ ਦਾ ਨਾਮ ਹੈ, ਸ਼ਾਖਤ ਸ਼ਰੀਕ ਖੁਦਾ ਦਾ ਨਾਮ ਹੈ। ਸਾਰੇ ਸਾਖਤ ਨੇ। ਪਰਮੇਸ਼ਰ ਨੂੰ ਵੀ ਆਪਣੇ ਅਧੀਨ ਕਰਨਾ ਚਾਹੁੰਦੇ ਨੇ, ਸਾਖਤ ਹੈ ਉਹ ਤਾਂ ਫਿਰ। ਰਾਵਣ ਰਾਮਚੰਦਰ ਨੂੰ ਆਪਣੇ ਅਧੀਨ ਕਰਨਾ ਚਾਹੁੰਦਾ, ਸਾਖਤ ਹੈ ਹੋਰ ਕੌਣ? ਇਹ ਖਿਆਲ ਜਿਨ੍ਹਾਂ ਦੇ ਅੰਦਰ ਹੈ ਉਹ ਸਾਰੇ ਸਾਖਤ ਨੇ। ਪਰਮੇਸ਼ਰ ਦੇ ਅਧੀਨ ਆਦਮੀ ਨੇ ਹੋਣਾ, ਮਨ ਦੇ ਅਧੀਨ ਹੋਣਾ। ਮਨ ਮੁੱਖ ਨੇ ਜਿਹੜੇ, ਉਹ ਨਹੀਂ ਚਾਹੁੰਦੇ ਕਿ ਮਨ ਨਹੀਂ ਚਾਹੁੰਦਾ ਮੈਂ ਕਿਸੇ ਦੇ ਅਧੀਨ ਹੋਵਾਂ, ਮਨ ਨਹੀਂ ਚਾਹੁੰਦਾ ਮੈਂ ਕਿਸੇ ਦੇ ਅਧੀਨ ਚੱਲਾਂ ਬਿਲਕੁਲ ਵੀ। ਇਹਨਾਂ ਦੇ ਮਨ ਕਿਵੇਂ ਚੱਲਣਾ? ਇਹਨੂੰ ਤਾਂ ਮਨਾਉਣਾ, ਉਹ ਭਾਣੇ 'ਚ ਚੱਲਣ ਵਾਸਤੇ ਮਨਾਉਣਾ ਮਨ ਨੂੰ। ਉਹਨਾਂ ਨੇ ਮਨ ਨੂੰ ਤਾਂ ਨਹੀਂ ਮਨਾਇਆ, ਜੰਤਰ ਮੰਤਰ ਤੰਤਰ ਨਾਲ ਪਰਮੇਸ਼ਰ ਨੂੰ ਵਸ ਕਰਨ ਦੀਆਂ ਗੱਲਾਂ ਕਰਦੇ। ਤੇ ਸ਼ੈਤਾਨੀ ਤਾਂ ਹੋਰ ਕੀ ਨੇ? ਸਾਰੀ Gurmat ਦੇ ਖਿਲਾਫ ਹੈ ਗੱਲ ਇਹ ਤਾਂ, ਇਹ ਤਾਂ Gurmat ਤੋਂ ਹੀ ਖਿਲਾਫ ਹੈ ਗੱਲ ਸਾਰੀ। ਉਹ ਸਿੱਖਾਂ ਨੂੰ ਦੱਸੀ ਨਹੀਂ ਨਾ ਕਿਸੇ ਨੇ।
ਜੰ ਨਾ ਜੰਤਰ ਮੇ ਨਾ ਤੰਤਰ ਮੇ ਨਾ ਮੰਤਰ ਬਸ ਆਵਈ, ਪ੍ਰਾਣ ਉਹ ਕੁਰਾਨ ਨੇਤ ਨੇਤ ਕਹਿ ਬਤਾਵਈ।
ਇਹ ਤਾਂ ਪੁਰਾਣ ਔਰ ਕੁਰਾਨ ਵੀ ਨੇ ਇਹੀ ਗੱਲ ਕਹਿੰਦੀ ਹੈ। ਉਹ ਪੁਰਾਣ ਵੀ ਕਹਿੰਦੀ ਹੈ, ਪੁਰਾਣ ਵੀ ਕਹਿੰਦੇ ਨੇ, ਕੁਰਾਨ ਵੀ ਕਹਿੰਦੀ ਹੈ। ਹਿੰਦੂਆਂ ਦੇ ਜੰਤਰ ਮੰਤਰ ਔਰ ਮੁਸਲਮਾਨਾਂ ਚੱਲਦੇ, ਰੋਜ਼ ਅਖਬਾਰ ਪੜ੍ਹ ਲਓ, ਭਰੇ ਪਏ ਨੇ।
ਟੀ ਵੀ ਟੀ ਵੀ 'ਤੇ ਵੀ ਆਉਣ ਲੱਗ ਗਏ।
ਉਹ ਪੁਰਾਣ ਮੁਸਲਮਾਨਾਂ ਦੀ ਹੈ ਨਾ, ਪੁਰਾਣ ਹਿੰਦੂਆਂ ਦੇ ਨੇ, ਕੁਰਾਨ ਮੁਸਲਮਾਨਾਂ ਦੀ ਹੈ। ਉਹ 'ਚ ਆਹ ਲਿਖਿਆ ਹੋਇਆ ਹੈ। ਇਹ ਜਿਹੜੇ ਦੋਏ ਮੁਸਲਮਾਨ ਹਿੰਦੂ ਅਖਬਾਰ ਭਰੀ ਫਿਰਦੇ ਨੇ, ਇਹ ਸ਼ੈਤਾਨੀ ਦਾ ਹੋਰ ਕੀ ਨੇ ਫਿਰ? Gurmat ਦੀ ਗੱਲ ਨਹੀਂ ਹੈ ਜੋ ਕੀਤੀ ਇਹਦੇ ਵਿੱਚ, ਵੇਦ ਵੇਦ ਦੀ ਗੱਲ ਨਹੀਂ ਹੈ ਜੋ ਕੀਤੀ, ਵੇਦ ਦੀ ਗੱਲ ਨਹੀਂ ਕੀਤੀ ਹੈ। ਇਹ ਗੱਲ ਨੂੰ ਤਾਂ ਪੁਰਾਣ ਕੁਰਾਨ ਵੀ ਕਹਿੰਦੇ ਨੇ। ਜਿਨ੍ਹਾਂ ਦਾ ਗਿਆਨ Gurmat ਨੂੰ ਥੱਲੇ ਆ, ਉਹ ਵੀ ਨਹੀਂ ਮੰਨਦੇ ਇਸ ਗੱਲ ਨੂੰ ਤਾਂ।
ਜੰਤਰ ਮੰਤਰ ਤੰਤਰ
ਜੰਤਰ ਮੰਤਰ ਤੰਤਰ ਨੂੰ ਵੀ ਬਸ ਚ ਆ ਜਾਊਗਾ, ਉਹ ਤਾਂ ਉਹ ਵੀ ਨਹੀਂ ਮੰਨਦੇ। ਤੁਸੀਂ ਕਿਹੜੇ ਧਰਮ ਨੂੰ ਮੰਨਦੇ ਹੋ ਜਿਹੜੇ ਗੱਲਾਂ ਕਰਦੇ ਹੋ? ਮੁਸਲਮਾਨ ਵੀ ਖਿਲਾਫ ਨੇ ਇਸ ਗੱਲ ਤੇ ਇਹਨਾਂ ਲੋਕਾਂ ਤੇ। ਹਿੰਦੂ ਦਾ ਖੈਰ ਕੋਈ ਧਰਮ ਰਿਹਾ ਹੀ ਨਹੀਂ ਹੁਣ। ਹਿੰਦੂ ਤਾਂ ਇੱਕ ਉਹ ਹੈ ਵੀ ਬਹੁਤ ਸਾਰੇ ਜਿਹੜੇ ਧਰਮ ਨੇ ਉਹਨਾਂ ਦੇ ਮਜਮੂਏ ਦਾ ਨਾਮ, ਆਪਣੀ ਆਪਣੀ ਮੱਤ ਦਾ ਜਿਹੜਾ ਸਾਰਾ ਸਾਰੀਆਂ ਮਨਮੱਤਾਂ ਨੂੰ ਇਕੱਠੀਆਂ ਕਰ ਲਈ, ਉਹਦਾ ਨਾਮ ਹਿੰਦੂ ਮੱਤ ਹੈ। ਹਰ ਮਨਮੱਤ ਵਾਸਤੇ ਜਗ੍ਹਾ ਹਿੰਦੂ ਮੱਤ 'ਚ। ਠੀਕ ਆ ਵੀ ਤੂੰ ਵੀ ਹਿੰਦੂ ਹੈ, ਤੂੰ ਇਹ ਕਹਿੰਦੇ ਹਿੰਦੂ ਆ, ਜੋ ਮਰਜ਼ੀ ਕਰੀ ਜਾ, ਫਿਰ ਨਹੀਂ ਰੌਲਾ ਹੈ। ਤੂੰ ਇਹ ਮੰਨ ਲੈ ਮੈਂ ਹਿੰਦੂ ਹਾਂ, ਕਰੀ ਜੋ ਮਰਜ਼ੀ ਜਾ, ਛੂਟ ਹੈ ਤੈਨੂੰ। ਪਾਬੰਦੀ ਤਾਂ ਹੈ ਨਹੀਂ ਕਿਸੇ ਦੇ ਹਿੰਦੂ ਮੱਤ 'ਚ। ਸਿੱਖ ਮੱਤ 'ਚ ਪਾਬੰਦੀ ਹੈ, ਇਸਲਾਮ 'ਚ ਪਾਬੰਦੀ ਹੈ, ਹਿੰਦੂ ਮੱਤ 'ਚ ਕੋਈ ਪਾਬੰਦੀ ਨਹੀਂ ਕਿਸੇ ਤੇ। ਜਾਂ ਹਰੇਕ ਨੂੰ ਹਿੰਦੂ ਮੰਨਣ ਨੂੰ ਤਿਆਰ ਨੇ ਉਹ ਤਾਂ ਸਿੱਖਾਂ ਨੂੰ ਹਿੰਦੂ ਮੰਨਣ ਨੂੰ ਤਿਆਰ ਨੇ। ਹਿੰਦੂ ਕਹਿ ਦੋ ਹੈਗੇ, ਜੋ ਮਰਜ਼ੀ ਡਾਕੇ ਮਾਰੀ ਜਾਓ ਚਾਹੇ ਤੁਸੀਂ, ਫਿਰ ਫਿਰ ਛੂਟ ਹੈ ਤੁਹਾਨੂੰ। ਕਿੱਡੇ ਹੀ ਭੈੜੇ ਕੰਮ ਕਰੀ ਜਾਓ, ਕਹੋ ਅਸੀਂ ਹਿੰਦੂ, ਕੋਈ ਰੌਲਾ ਨਹੀਂ। ਉਹ ਭਾਈ ਦੁਰਯੋਧਨ ਵੀ ਹਿੰਦੂ ਹੈ, ਸਮਝਿਆ ਨਹੀਂ? ਭੀਮ ਵੀ ਹਿੰਦੂ ਹੈ, ਅਰਜਨ ਵੀ ਹਿੰਦੂ ਹੈ, ਦੋ ਹਿੰਦੂ ਨੇ। ਉਹ ਤਾਂ ਦੋਵਾਂ ਦਾ ਕਿਰਦਾਰ ਇੱਕ ਦੂਜੇ ਦੇ ਵਿਰੁੱਧ ਹੈ, ਦੋ ਹਿੰਦੂ ਨੇ। ਉਹ ਜਿਹਨੇ ਦਰੋਪਦਾ ਨੂੰ ਸੱਦ ਕੇ ਉੱਥੇ ਕੋਸ਼ਿਸ਼ ਕੀਤੀ ਹੈ ਬੇਪਤ ਕਰਨ ਦੀ, ਬੇਪਰਦ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਹਿੰਦੂ ਹੈ। ਜਿਨ੍ਹਾਂ ਦੀ ਔਰਤ ਹੈ ਉਹ ਵੀ ਹਿੰਦੂ ਨੇ। ਅੱਜ ਇੱਥੇ ਹੀ ਨਹੀਂ ਕਿਹਾ ਵੀ ਉਹਨੂੰ ਅਸੀਂ ਹਿੰਦੂ ਨਹੀਂ ਮੰਨਦੇ,
ਦੁਰਯੋਧਨ।
ਦੁਰਯੋਧਨ ਨੂੰ।
ਦੁਸ਼ਾਸਨ।
ਇਹ ਜਿਹੜੇ ਉਹਦੇ ਨਾਲ ਖੜੇ ਤੇ ਉਹ ਹਿੰਦੂ ਨਹੀਂ ਸੀ, ਇੱਥੇ ਹੀ ਨਹੀਂ ਕਿਹਾ। ਕਿਉਂ ਨਹੀਂ ਕਿਹਾ?